ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਹਨਾਂ ਲੋਕਾਂ ਦੀ ਗੱਲ ਕਰਨੀ ਹੈ ਜਿਹੜੇ ਕਹਿੰਦੇ ਨੇ ਅਸੀਂ ਰਾਜਨੀਤੀ ਦੇ ਵਿੱਚ ਬਹੁਤ ਵੱਡੇ ਡਾਕਟਰ, ਬਹੁਤ ਵੱਡੇ ਮਾਹਰ ਹਾਂ, ਜਿਨ੍ਹਾਂ ਨੂੰ ਰਾਜਨੀਤੀ ਦੇ ਬੋਹੜ ਕਿਹਾ ਜਾਂਦਾ ਹੈ, ਕਹਿੰਦੇ ਅਸੀਂ ਉਹ ਹਾਂ। ਉਹਨਾਂ ਦੀ ਗੱਲ ਦੱਸਣ ਲੱਗਾ। ਸਭ ਤੋਂ ਪਹਿਲਾਂ ਜੇ ਤੁਸੀਂ ਗੱਲ ਕਰੋਗੇ ਕਾਂਗਰਸ ਦੀ, ਕਾਂਗਰਸ ਦੇ ਵਿੱਚ ਜਿਹੜਾ ਤੱਥਾਂ ਦੇ ਆਧਾਰ ਤੇ ਗੱਲ ਕਰਦਾ ਉਹ ਹੈਗਾ ਸੁਖਪਾਲ ਸਿੰਘ ਖਹਿਰਾ। ਜਿਹੜਾ ਕੱਲ੍ਹ ਦਾ ਪ੍ਰੋਗਰਾਮ ਸੀ ਨਾ ਭਾਨੇ ਸਿੱਧੂ ਦੇ ਹੱਕ ਵਿੱਚ ਭਗਵੰਤ ਮਾਨ ਦੀ ਕੋਠੀ ਨੂੰ ਘੇਰਨਾ, ਤੇ ਉਦੋਂ ਪਹਿਲਾਂ ਉਹਨੇ ਇੱਕ ਵੀਡੀਓ ਪਾ ਕੇ ਬੇਵਕੂਫ ਬਣਾ ਦਿੱਤਾ ਸੰਗਰੂਰ ਦੇ ਲੋਕਾਂ ਨੂੰ, ਖਾਸ ਕਰਕੇ ਭਾਨੇ ਸਿੱਧੂ ਤੇ ਲੱਖੇ ਸਿਧਾਣੇ ਨੂੰ। ਕਹਿੰਦਾ ਸਾਡੇ ਰਿਸ਼ਤੇਦਾਰੀ ਵਿੱਚ ਇੱਕ ਮਰਗ ਹੋ ਗਈ, ਮੈਂ ਭੋਗ ਤੇ ਜਾਣਾ, ਸੌਰੀ। ਇਹ ਕਹਿ ਕੇ ਖਹਿੜਾ ਛੁਡਾ ਲਿਆ, ਪੱਲਾ ਛੁਡਾ ਲਿਆ। ਤੇ ਦੂਜਾ ਸੀ ਬੁੱਢਾ ਬਾਪੂ ਸਿਮਰਨਜੀਤ ਸਿੰਘ ਮਾਨ, ਉਹਨੇ ਪਹਿਲਾਂ ਹੀ ਫੋਨ ਕਰ ਕਰਕੇ ਮੀਡੀਆ ਨੂੰ ਦੱਸਤਾ, ਕਹਿੰਦਾ ਮੈਨੂੰ ਤਾਂ ਘਰੇ ਪੁਲਿਸ ਨੇ ਨਜ਼ਰਬੰਦ ਕਰ ਲਿਆ। ਉਹ ਜਿਵੇਂ ਇੰਗਲਿਸ਼ ਦੇ ਵਿੱਚ ਰੈਸਟ ਹਾਊਸ ਜਾਂ ਹਾਊਸ ਅਰੈਸਟ ਜਾਂ ਫਿਰ ਕਹਿੰਦੇ ਡਿਟੇਨ ਕਰ ਲਿਆ, ਇਹ ਸ਼ਬਦ ਉਹਨੇ ਪੱਤਰਕਾਰਾਂ ਨੂੰ ਆਪ ਹੀ ਵਰਤ ਦਿੱਤੇ, ਆਪ ਹੀ ਸਭ ਕੁਛ ਬੋਲ ਕੇ ਦੱਸਤਾ। ਚਲੋ ਇਹ ਤਾਂ ਦੋ ਥੰਮ ਆਪਣੇ ਆਪ ਨੂੰ ਅਖਵਾਉਂਦੇ ਸੀ ਕਿ ਸਾਡੇ ਤੋਂ ਵੱਡਾ ਕੋਈ ਰਾਜਨੀਤਿਕ ਨਹੀਂ ਹੈਗਾ। ਹੁਣ ਮੈਂ ਗੱਲ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ। ਜਿਹੜੇ ਕਮੈਂਟਾਂ ਦੇ ਵਿੱਚ ਗਾਲੀ ਗਲੋਚ ਕਰਦੇ ਨੇ ਨਾ, ਮੈਂ ਇੱਕ ਇੱਥੇ ਤੁਹਾਨੂੰ ਬੇਨਤੀ ਕਰਨੀ ਹੈ, ਮੈਂ ਕਮੈਂਟ ਪੜ੍ਹਦਾ ਨਹੀਂ। ਮੈਨੂੰ ਫੋਨ 'ਤੇ ਦੱਸਿਆ ਜਾਂਦਾ ਕਿ ਤੁਹਾਨੂੰ ਗਿਆਨੀ ਜੀ ਆਹ ਬੰਦੇ ਨੇ ਗਾਲ ਕੱਢਤੀ, ਆਹ ਬੰਦਾ ਤੁਹਾਡੀ ਬੇਟੀ ਦਾ ਰਿਸ਼ਤਾ ਮੰਗਦਾ, ਆਹ ਤੁਹਾਡੇ ਬੇਟੇ ਨੂੰ ਰਿਸ਼ਤਾ ਕਰਨਾ ਚਾਹੁੰਦਾ। ਜਾਣੀ ਕਿ ਇਹ ਗੱਲਾਂ ਜਿਹੜੀਆਂ ਨੇ ਨਾ ਮੈਨੂੰ ਲੋਕ ਦੱਸਦੇ ਨੇ, ਮੈਂ ਬਿਲਕੁਲ ਨਹੀਂ ਕਮੈਂਟ ਪੜ੍ਹਦਾ ਅਤੇ ਨਾ ਮੈਂ ਪੜ੍ਹਨੇ। ਸਾਡਾ ਉੱਧਰ ਧਿਆਨ ਹੀ ਨਹੀਂ ਵੀ ਕੌਣ ਮੈਨੂੰ ਕੀ ਕਹਿੰਦਾ, ਕੌਣ ਮੈਨੂੰ ਕਿਹੜਾ ਸਰਟੀਫਿਕੇਟ ਦਿੰਦਾ, ਇਹਦੇ ਨਾਲ ਮੇਰਾ ਕੋਈ ਮਤਲਬ ਨਹੀਂ ਅਤੇ ਨਾ ਹੀ ਅਸੀਂ ਰੱਖਣਾ। ਹਾਂ, ਜਿਹੜੀ ਭਗਵੰਤ ਮਾਨ ਦੀ ਗੱਲ ਮੈਂ ਅੱਜ ਕਰਨ ਲੱਗਾ ਨਾ, ਉਹਨੇ ਤੰਦੀ 'ਤੇ ਤੀਰ ਚਾੜ੍ਹਿਆ, ਤੀਰ ਇੱਕੋ ਹੀ ਸੀ, ਨਿਸ਼ਾਨੇ ਉਹਨੇ ਤਕਰੀਬਨ ਚਾਰ ਮਾਰੇ, ਚਾਰ ਨਿਸ਼ਾਨੇ ਮਾਰੇ ਘੱਟੋ ਘੱਟ, ਅਤੇ ਚਾਰੇ ਨਿਸ਼ਾਨੇ ਐਂ ਜਦੋਂ ਲੱਗੇ ਨਾ ਟਿਕਾਣੇ 'ਤੇ, ਚਿੱਤ ਕਰਕੇ ਰੱਖਤੇ ਵੱਡੇ ਵੱਡੇ ਰਾਜਨੀਤਿਕ। ਸੁਣ ਲਿਓ ਗੱਲ ਮੇਰੀ ਧਿਆਨ ਦੇ ਨਾਲ। ਅਤੇ ਇਹ ਜਿਹੜਾ ਸਵਾਲ ਹੈ ਨਾ, ਤਕਰੀਬਨ ਤੁਹਾਡੀਆਂ ਅੱਖਾਂ ਦੇ ਵਿੱਚ ਰੜਕੂਗਾ ਘੱਟੋ ਘੱਟ 3-4 ਮਹੀਨੇ। ਜਦੋਂ ਰਿਜ਼ਲਟ ਆ ਗਿਆ, ਉਦੋਂ ਬਾਅਦ ਤੁਸੀਂ ਮੈਨੂੰ ਵਧਾਈ ਨਹੀਂ ਦੇਣੀ, ਤੁਸੀਂ ਮੈਨੂੰ ਗਾਲਾਂ ਹੀ ਕੱਢੋਗੇ ਵੀ ਯਾਰ ਇਹਨੇ ਕੀ ਬੋਲਿਆ ਸੀ ਤੇ ਕੀ ਹੋ ਗਿਆ। ਬੁਝਾਰਤ ਮੈਂ ਵੀ ਨਹੀਂ ਪਾਉਣੀ। ਹੁਣ ਜਿਹੜੀ sangrur ਲੋਕ ਸਭਾ ਦੀ ਸੀਟ ਹੈਗੀ ਆ, ਸਿਮਰਨਜੀਤ ਮਾਨ ਨੇ ਜਿੱਤੀ ਸੀ, ਤੇ ਉਹ ਜਿੱਤਣ ਦਾ ਕਾਰਨ ਕੀ ਸੀ, ਕਿਉਂ ਜਿੱਤਿਆ? ਉੱਥੇ ਖਾਲਿਸਤਾਨੀਆਂ ਦੀ ਜਾਂ ਕਹਿ ਲਈਏ ਉਹਦੇ ਇੰਨੇ ਵਰਕਰ ਨਹੀਂ ਹੈਗੇ ਜਿੰਨੇ ਉਹਨੂੰ ਵੋਟ ਪੈ ਗਈ। ਉਹਦਾ ਕਾਰਨ ਕੀ ਸੀ? ਸਾਡੀ ਨੌਜਵਾਨੀ ਨੂੰ ਇਹਨਾਂ ਧਰਮ ਦੇ ਠੇਕੇਦਾਰਾਂ ਨੇ ਜਦੋਂ ਵੀ ਗੁੰਮਰਾਹ ਕੀਤਾ ਹੈ, ਤਾਂ ਉਦੋਂ ਕੋਈ ਨਾ ਕੋਈ ਸਿਆਸੀ ਲਾਹਾ ਨੌਜਵਾਨੀ ਨੂੰ ਗੁੰਮਰਾਹ ਕਰਕੇ ਜ਼ਰੂਰ ਲਿਆ। ਸਿੱਧੂ ਮੂਸੇਵਾਲੇ ਦਾ ਐਕਸੀਡੈਂਟ ਹੋਇਆ, ਉਹਦੀ ਮੌਤ ਹੁੰਦੀ ਹੈ, ਉਹਨੂੰ ਸ਼ਹੀਦ ਬਣਾ ਕੇ ਪੇਸ਼ ਕੀਤਾ ਕਿ ਇਹ ਕੌਮੀ ਸ਼ਹੀਦ ਹੈ। ਉਹਦਾ ਕ੍ਰੈਡਿਟ ਸਿਮਰਨਜੀਤ ਮਾਨ ਨੂੰ ਲਿਆ। ਜਿਹੜੇ ਦੀਪ ਸਿੱਧੂ ਦੇ ਸਮਰਥਕ ਸੀ ਜਾਂ ਉਹਨੂੰ ਚਾਹੁਣ ਵਾਲੇ ਸੀ, ਉਹ ਮਾਨ ਦੇ ਹੱਕ ਵਿੱਚ ਖੜ੍ਹ ਗਏ, ਵੋਟ ਪੈ ਗਈ। ਦੂਜੇ ਪਾਸੇ ਇਹਨਾਂ ਨੇ ਇੱਕ ਡਰਾਮਾ ਕੀਤਾ ਸਿੱਧੂ ਮੂਸੇਵਾਲੇ ਦੇ ਘਰ ਜਾ ਕੇ, ਉੱਥੇ ਛੋਟੀ ਜਿਹੀ ਵੀਡੀਓ ਪਾ ਕੇ ਵਾਇਰਲ ਕਰਤੀ ਕਿ ਸਿੱਧੂ ਮੂਸੇਵਾਲਾ ਸਿਮਰਨਜੀਤ ਮਾਨ ਦੇ ਹੱਕ ਵਿੱਚ ਚੋਣ ਪ੍ਰਚਾਰ ਵਾਸਤੇ sangrur ਆਏਗਾ। ਇਹ ਵੀਡੀਓ ਵਾਇਰਲ ਕਰਤੀ। ਜਿਹੜੇ ਸਿੱਧੂ ਮੂਸੇਵਾਲੇ ਦੇ ਸਮਰਥਕ ਸੀ ਜਾਂ ਉਹਨੂੰ ਚਾਹੁਣ ਵਾਲੇ ਸੀ, ਉਹ ਮਾਨ ਦੇ ਹੱਕ ਵਿੱਚ ਖੜ੍ਹ ਗਏ ਤੇ ਬੁੱਢਾ ਬਾਪੂ 5-6 ਹਜ਼ਾਰ ਵੋਟ ਤੇ ਜਿੱਤ ਗਿਆ। ਇਹ ਸੱਚਾਈ ਹੈ ਨਾ। ਤੇ ਜਿਹੜੀ ਮੈਂ ਹੁਣ ਗੱਲ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਇਹਨੂੰ ਸੁਣ ਲਿਓ, ਕਿਉਂਕਿ ਹਾਜ਼ਮਾ ਛੇਤੀ ਜਿਹੜੇ ਕੂੜ ਦੇ ਝੂਠ ਦੇ ਪੁਜਾਰੀ ਹੁੰਦੇ ਨੇ, ਉਹਨਾਂ ਨੂੰ ਗੱਲ ਹਾਜ਼ਮ ਨਹੀਂ ਆਉਂਦੀ। ਹੁਣ ਜਿਹੜੀ ਗੱਲ bhagwant mann ਦੀ ਮੈਂ ਕਰਨ ਲੱਗਾ, ਕਈਆਂ ਨੇ ਕਹਿਣਾ ਤੂੰ ਕਿੱਡਾ ਕੁ ਰਾਜਨੀਤੀ ਦਾ ਖਿਡਾਰੀ ਹੈ, ਮੱਤਾਂ ਦੇਈ ਜਾਂਦਾ। ਮੈਂ ਇੱਕ ਬੇਨਤੀ ਕਰ ਦਿੰਦਾ, ਰਿਜ਼ਲਟ ਤੁਹਾਡੇ ਸਾਹਮਣੇ ਆ ਜਾਊ। bhagwant mann ਨੇ ਲੋਕ ਸਭਾ ਦੀ ਜਿਹੜੀ sangrur ਸੀਟ ਹੈਗੀ ਆ, ਉਹ ਆਪਣੇ ਖਾਤੇ ਵਿੱਚ ਦਰਜ ਕਰ ਲਈ, ਜਿੱਤ ਪੱਕੀ ਹੋ ਗਈ ਉੱਥੋਂ ਦੀ। ਜਿੰਨਾ ਮਰਜ਼ੀ ਵਿਰੋਧੀ ਜ਼ੋਰ ਲਾ ਲਿਓ ਤੁਸੀਂ। ਜਿਹੜਾ ਕੱਲ੍ਹ ਵਾਲਾ ਸਟੰਟ ਸੀ ਨਾ, ਹਾਲਾਂਕਿ ਉਹਦੇ ਵਿੱਚ ਪੁਲਿਸ ਦੀ ਕਾਰਵਾਈ ਹੈ, ਪੁਲਿਸ ਨੇ ਕੀ ਕਰਨਾ ਉਹਨਾਂ ਦੀ ਮਰਜ਼ੀ, ਅੱਗੇ ਕੋਰਟ ਅਦਾਲਤ ਬੈਠੀ ਹੈ, ਉਹਨੇ ਕੀ ਕਰਨਾ, 10 ਦਿਨਾਂ ਦਾ ਟਾਈਮ ਦਿੱਤਾ ਗਿਆ, ਹਾਲੇ ਬਹੁਤ ਕੁਛ ਹੋਣਾ। ਹੋ ਸਕਦਾ ਜਿਹੜੀਆਂ ਇਹ ਭਾਨੇ ਵਰਗੇ ਦੀਆਂ, ਲੱਖੇ ਵਰਗੇ ਦੀਆਂ ਕਤੀੜਾਂ ਨੇ ਹੋਰ ਕੋਈ ਵੱਡੀ ਗਲਤੀ ਕਰ ਦੇਣ, ਕਿਉਂਕਿ ਜਦੋਂ ਤੁਸੀਂ ਅਵਾਰਾ ਕੁੱਤੇ ਨੂੰ ਘਰੇ ਬੰਨ੍ਹ ਲੈਂਦੇ ਹੋ ਤੇ ਜੇ ਦੁਬਾਰਾ ਉਹਨੂੰ ਛੱਡ ਦਿਓਗੇ ਨਾ, ਪਤਾ ਨਹੀਂ ਉਹ ਕਿੰਨਾ ਕੁ ਨੁਕਸਾਨ ਕਰਦਾ। ਅਵਾਰਾ ਪਸ਼ੂ ਵੀ ਜਿਹੜੇ ਆ ਉਹ ਨੁਕਸਾਨ ਕਰਦੇ ਹੁੰਦੇ ਆ, ਤੇ ਉੱਦਾਂ ਹੀ ਜਿਹੜੇ ਸਾਡੇ ਲਾਈ ਲੱਗ ਬੰਦੇ ਨੇ ਉਹਨਾਂ ਦਾ ਵੀ ਇਹ ਹਾਲ ਹੈਗਾ। ਤੇ ਜਿਹੜੀ ਮੈਂ ਗੱਲ ਤੁਹਾਡੇ ਖਾਨੇ ਵਿੱਚ ਪਾਉਣੀ ਹੈ, ਹਾਲਾਂਕਿ ਜਿਹੜੇ ਸਮਝਦਾਰ ਲੋਕ ਨੇ ਉਹ ਤਾਂ ਸਮਝ ਗਏ ਸੀ ਕੱਲ੍ਹ ਹੀ, ਉਹ ਤਾਂ ਕੱਲ੍ਹ ਹੀ ਸਮਝ ਗਏ ਸੀ ਕਿ ਭਗਵੰਤ ਮਾਨ ਨੇ ਜਿਹੜੀ ਰਾਜਨੀਤੀ ਇੱਥੇ ਦਿਖਾਈ ਹੈ, ਸਾਰਿਆਂ ਨੂੰ ਖੁੱਡੇ ਲਾਈਨ ਲਾਤਾ। ਕੱਲ੍ਹ ਹੀ ਬਹੁਤ ਬੰਦਿਆਂ ਨੇ ਇਹ ਮੰਨ ਲਿਆ ਸੀ। ਹੁਣ ਚੇਤੇ ਰੱਖਿਓ, ਜਿਹੜੇ ਭਗਵੰਤ ਮਾਨ ਨੇ ਤੀਰ ਮਾਰੇ ਨੇ, ਨਾ ਤਾਂ ਸਿਮਰਨਜੀਤ ਮਾਨ ਦੇ ਹੁਣ ਪਾਲੇ ਵਿੱਚ ਗੇਂਦ ਆਉਣੀ ਹੈ। ਹੁਣ ਤਾਂ ਮੈਂ ਇੱਕ ਸੁਜੈਸ਼ਨ ਦੇ ਦਿੰਦਾ, ਇੱਕ ਰਾਏ ਦੇ ਦਿੰਦਾ ਕਿ ਉਮਰ ਹੁਣ ਤਕਰੀਬਨ ਕਾਫੀ ਨੇੜੇ ਹੈ, ਚਲੋ ਉਸ ਪਾਸੇ ਨਹੀਂ ਮੈਂ ਜਾਣਾ, ਸਤਿਕਾਰ ਕਰਦੇ ਹਾਂ, ਬਜ਼ੁਰਗ ਨੇ। ਰਿਟਾਇਰਮੈਂਟ ਜਾਂ ਕਹਿ ਲਈਏ ਜਿਵੇਂ ਸੰਨਿਆਸ ਸ਼ਬਦ ਵਰਤਿਆ ਜਾਂਦਾ, ਸੰਨਿਆਸ ਲੈ ਲਓ, ਘਰੇ ਬੈਠੋ ਮੌਜ ਨਾਲ, ਪੁੱਤ ਪੋਤੇ ਤੁਹਾਡੇ ਹੈਗੇ ਨੇ, ਰੋਟੀ ਪਾਣੀ ਵਧੀਆ ਤਰੀਕੇ ਨਾਲ ਬੈਠ ਕੇ ਟੇਬਲ 'ਤੇ ਮੰਗਾ ਕੇ ਛਕੋ, ਤੇ ਜਿਵੇਂ ਤੁਸੀਂ ਕਹਿੰਦੇ ਹੁੰਦੇ ਹੋ ਰੱਬ ਰੱਬ ਹੀ ਕਰ ਲਓ, ਭੁੱਲ ਜਾਓ, ਹੁਣ ਨਹੀਂ ਗੱਲ ਬਣਨੀ ਸੰਗਰੂਰ 'ਤੇ। ਦੂਜੀ ਗੱਲ, ਖੈਰੇ ਨੇ ਕਾਂਗਰਸ ਲਈ ਇੱਕ ਪੱਤਾ ਖੇਡਣ ਦੀ ਕੋਸ਼ਿਸ਼ ਕੀਤੀ, ਪਰ ਉਹ ਕੱਲ੍ਹ ਜਦੋਂ ਪਤਾ ਲੱਗਿਆ ਕਿ ਉਲਟ ਜਾਊ ਸਾਰਾ ਕੁਛ, ਉਹ ਸ਼ਾਮਲ ਨਹੀਂ ਹੋਇਆ। ਬੜੀਆਂ ਲੋਕਾਂ ਨੇ ਟਿਕਟੋਕ 'ਤੇ ਵੀਡੀਓ ਬਣਾ ਕੇ ਵਾਇਰਲ ਕੀਤੀਆਂ, ਠੀਕ ਹੈ, ਉਹਨੂੰ ਪਤਾ ਲੱਗ ਗਿਆ ਕਿ ਹੁਣ ਇਹ ਕੰਮ ਉਲਟ ਜਾ ਸਕਦਾ ਹੈ। ਚਲੋ ਉਹ ਵੀ ਪਾਸੇ ਹੋ ਗਿਆ। ਹੁਣ ਰਹਿ ਗਏ ਅਕਾਲੀ। ਹਾਲਾਂਕਿ ਅਕਾਲੀ ਸ਼ਬਦ ਹੈ ਤੇ ਮੈਂ ਤਾਂ ਇਹਨਾਂ ਨੂੰ ਅਕਾਲੀ ਅਕਲੋਂ ਖਾਲੀ ਕਹਿੰਦਾ ਹੁੰਦਾ, ਕਿਉਂਕਿ ਅਕਲ ਤੋਂ ਕੰਮ ਲੈਂਦੇ ਨਹੀਂ, ਜਲੂਸ ਕਢਾਈ ਜਾਂਦੇ ਆ। ਤੇ ਇਹਨਾਂ ਦਾ ਪੱਤਾ ਪਹਿਲਾਂ ਹੀ ਸਾਫ਼ ਹੈ, ਕਿਉਂਕਿ ਸੁਖਬੀਰ ਬਾਦਲ ਜਿਹੜੀ ਯਾਤਰਾ ਕੱਢ ਰਿਹਾ ਉਹ ਜਲੂਸ ਹੀ ਕਢਾ ਰਿਹਾ, ਉਹ ਯਾਤਰਾ ਉਤਰਾ ਕਾਹਦੀ ਹੈ ਉਹਦੀ। ਹਾਂ, ਹੁਣ ਇੱਕ ਜਿਹੜਾ ਨਵਾਂ ਕੇਡਰ ਤਿਆਰ ਹੋਣਾ ਹੈ, ਉਹ ਜਿਹੜਾ ਕੱਲ੍ਹ ਰੌਲਾ ਪਾਇਆ ਨਾ ਲੋਕਾਂ ਨੇ, ਉਹ ਵੱਧ ਤੋਂ ਵੱਧ 15-20 ਹਜ਼ਾਰ ਬੰਦਾ ਸਾਰਾ ਹੀ ਹੈ, ਤੇ ਉਹਦੇ ਵਿੱਚੋਂ ਕਿਸੇ ਦੀ ਪੂਛ 'ਤੇ ਅੱਗ ਜ਼ਰੂਰ ਲਾਉਣਗੇ ਕਿ ਤੂੰ MP ਬਣ। ਪਹਿਲੀ ਗੱਲ ਤਾਂ ਮੈਨੂੰ ਲੱਗਦਾ ਭਾਨੇ ਸਿੱਧੂ ਦੀ ਪੂਛ ਨੂੰ ਅੱਗ ਲਾਉਣਗੇ ਕਿ ਤੇਰੇ ਵਰਗਾ ਯੋਧਾ ਕੋਈ ਨਹੀਂ। ਨਾਲ ਉਹਦੀਆਂ ਵੀਡੀਓ ਵਾਇਰਲ ਕਰਤੀਆਂ ਆ, ਬੀੜੀ ਪੀਂਦਾ ਸੀ, ਕਹਿੰਦਾ ਇਹ ਸੰਤ ਹਵਨ ਕਰ ਰਹੇ ਨੇ, ਇਹ ਸ਼ਬਦ ਵਰਤ ਰਿਹਾ ਸੀ ਭਾਨਾ ਸਿੱਧੂ ਵੀਡੀਓ ਦੇ ਵਿੱਚ, ਬੀੜੀ ਪੀਂਦਾ ਤੇ ਨਾਲੇ ਕਹਿੰਦਾ ਸੰਤ ਹਵਨ ਕਰ ਰਹੇ ਨੇ। ਇਹ ਯੋਧਾ ਸੀ ਜਿਹੜਾ ਯੋਧਾ ਬਣਾ ਕੇ ਅਸੀਂ ਪੇਸ਼ ਕਰ ਰਹੇ ਹਾਂ। ਪਹਿਲਾਂ ਦੀਪ ਸਿੱਧੂ ਨੂੰ ਸਿਰ 'ਤੇ ਵਹਾਇਆ, ਹੁਣ ਭਾਨਾ ਸਿੱਧੂ ਹੈ। ਜਾਣੀ ਕਿ ਜਿਹੜਾ ਸਿੱਧੂ ਗੋਤ ਨਾਲ ਲੱਗ ਰਿਹਾ, ਕਿਤੇ ਨਾ ਕਿਤੇ ਇਹ ਇੱਥੋਂ ਜੱਜਮੈਂਟ ਹੁੰਦੀ ਹੈ ਕਿ ਇਹੀ ਲੋਕ ਲਿਆਏ ਜਾਣ ਇੱਥੇ ਜਿਨ੍ਹਾਂ ਦੇ ਨਾਮ ਨਾਲ ਪਿੱਛੇ ਸਿੱਧੂ ਲੱਗਦਾ, ਜਾਣੀ ਕਿ ਕ੍ਰੈਡਿਟ ਸਿੱਧੂ ਦੇ ਵਿੱਚੋਂ ਲਿਆ ਜਾਵੇ, ਜਿਵੇਂ ਮਾਨ ਇਹ ਚੁਸਤ ਚਲਾਕੀ ਕਰਦਾ ਹੁੰਦਾ। ਚਲੋ ਹੁਣ ਇੱਥੇ ਇੱਕ ਹੋਰ ਵੀ ਭੇੜ ਪੈਣਾ, ਮੈਂ ਵਿਚਾਲੇ ਗੱਲ ਚੇਤੇ ਆ ਗਈ, ਉੱਦਾਂ ਗੱਲਾਂ ਤਾਂ ਬਹੁਤ ਚੇਤੇ ਆਉਂਦੀਆਂ ਨੇ, ਪਰ ਕਈ ਵਾਰੀ ਇਹੋ ਜਿਹੇ ਹੁੰਦੇ ਜਿਹੜੇ ਤੁਹਾਨੂੰ ਸੁਣਾਉਣੀ ਪੈਂਦੀ ਹੈ। ਉਹ ਕਿਹੜੀ ਹੈ?
ਜੇ ਹੁਣ ਮੰਨ ਲਓ ਗੱਲ, ਉਧਰੋਂ ਸਿਮਰਨਜੀਤ ਮਾਨ ਕਹੂਗਾ ਕਿ ਇੱਥੇ ਤਾਂ ਮੇਰੀ ਸੀਟ ਹੈ, ਮੈਂ ਜਿੱਤ ਜਾਣਾ। ਜੇ ਦੂਜੇ ਪਾਸੇ ਉਂਗਲ ਲਾਤੀ ਕਿ ਭਾਨਾ ਸਿੱਧੂ ਜਾਂ ਉਹਦਾ ਕੋਈ ਹੋਰ ਬੰਦਾ ਖੜਾ ਹੋਊਗਾ, ਕੀ ਬੁੱਢਾ ਬਾਪੂ ਮੰਨ ਜੂਗਾ? ਜਿਹੜਾ ਦੋ ਬੰਦਿਆਂ ਨੂੰ ਕਤਲ ਕਰਵਾ ਕੇ ਇਲੈਕਸ਼ਨ ਜਿੱਤਦਾ ਹੈ, ਕਿ ਉਹ ਮੰਨ ਜੂਗਾ ਕਿ ਭਾਨਾ ਸਿੱਧੂ ਇਲੈਕਸ਼ਨ ਲੜੇ ਜਾਂ ਕੋਈ ਉਹਦੀ ਕਤੀੜ, ਉਹਦਾ ਕੋਈ ਚਮਚਾ ਹੋਰ ਇਲੈਕਸ਼ਨ ਲੜੇ, ਮੰਨ ਜੂਗਾ? ਬਿਲਕੁਲ ਨਹੀਂ ਮੰਨਣਾ। ਜਾਣੀ ਕਿ ਕੁੱਲ ਮਿਲਾ ਕੇ ਤੁਸੀਂ ਇਹ ਕਹਿ ਲਓ ਕਿ ਭਗਵੰਤ ਮਾਨ ਨੇ ਕੱਲ੍ਹ ਜਿਹੜਾ ਤੀਰ ਮਾਰਿਆ ਨਾ, ਤੇ ਉਹ ਤੀਰ ਦੇ ਨਾਲ ਚਾਰ ਨਿਸ਼ਾਨੇ ਮਾਰੇ, ਚਾਰੇ ਦੇ ਚਾਰੇ ਟਿਕਾਣੇ ਜਾ ਲੱਗੇ। ਤੇ ਲਿਖਾ ਕੇ ਲੈ ਲਓ, ਜਿਹੜੇ ਬੰਦੇ ਵਿਰੋਧ ਕਰਨ ਵਾਲੇ ਨੇ, ਇਹ ਪਹਿਲਾਂ ਵੀ ਵਿਰੋਧ ਕਰਦੇ ਸੀ ਭਗਵੰਤ ਮਾਨ ਦਾ, ਹੁਣ ਵੀ ਵਿਰੋਧ ਕਰਨ ਵਾਲੇ ਉਹੀ ਬੰਦੇ ਨੇ ਜਿਹੜੇ ਕਿ ਤਾੜੀਆਂ ਮਾਰਦੇ ਨੇ ਨਾ, ਮੰਜੀ ਠੋਕਾਂਗੇ, ਫਲਾਨਾ ਠੋਕਾਂਗੇ। ਇਹ ਇਹਨਾਂ ਲੋਕਾਂ ਨੂੰ ਚੰਗੀ ਤਰ੍ਹਾਂ ਤੁਸੀਂ ਦੇਖ ਲਿਓ ਕੌਣ ਨੇ, ਫਿਰ ਤੁਹਾਨੂੰ ਸਮਝ ਵਿੱਚ ਆ ਜਾਊ। ਜਾਣੀ ਕਿ ਕੁੱਲ ਮਿਲਾ ਕੇ ਇਹ ਕਹਿ ਲਓ ਵੀ ਜਿਹਤੋਂ ਵੀ ਜ਼ੋਰ ਲੱਗਦਾ ਲਾ ਲਓ, ਭਗਵੰਤ ਮਾਨ ਨੇ ਲੋਕ ਸਭਾ ਦੀ ਸੰਗਰੂਰ ਵਾਲੀ ਸੀਟ ਜਿਹੜੀ ਹੈ ਉਹ ਕੱਲ੍ਹ ਦੇ ਪ੍ਰੋਗਰਾਮ ਦੇ ਨਾਲ ਜਿੱਤ ਲਈ ਹੈ। ਹੁਣ ਮੈਨੂੰ ਗਾਲਾਂ ਕੱਢਣ ਵਾਲੇ ਪਤਾ ਕੀ ਕਹਿਣਗੇ? ਇਹ ਭਗਵੰਤ ਮਾਨ ਦਾ ਚਮਚਾ ਹੈ ਜੀ, ਇਹ ਉਹਦੀ ਬੁਰਕੀ ਤੇ ਪਲਦਾ ਜੀ, ਇਹ ਕਤੀੜ ਹੈ, ਬੜਾ ਬੜਾ ਕੁਛ ਕਹਿਣਾ। ਇਹਦੇ ਨਾਲ ਸਾਨੂੰ ਕੀ ਮਤਲਬ ਹੈ? ਮੈਂ ਜਿਹੜੀ ਗੱਲ ਕਹਿਣਾ ਹੁੰਦਾ ਸਿਧਾਂਤਕ ਤੌਰ ਤੇ ਹਿੱਕ ਠੋਕ ਕੇ ਕਹਿਣਾ, ਨਾ ਭਗਵੰਤ ਮਾਨ ਨੂੰ ਵੋਟ ਪਾਈ ਹੈ ਨਾ ਪਾਵਾਂ, ਇਹ ਲਿਖਾ ਕੇ ਲੈ ਲਿਓ, ਠੀਕ ਹੈ। ਪਰ ਜਿਹੜੇ ਵੱਡੇ ਵੱਡੇ ਖੁੰਡ ਅਖਵਾਉਂਦੇ ਸੀ ਨਾ ਰਾਜਨੀਤੀ ਦੇ, ਕੱਲ੍ਹ ਉਹ ਠੋਕ ਕੇ ਰੱਖਤੇ। ਹੁਣ ਕਤੀੜਾਂ ਪਤਾ ਕਹਿੰਦੀਆਂ ਨੇ, ਦੇਖੋ ਡਾਕਟਰ ਰੰਗਰੇਟਾ ਕਹਿੰਦਾ ਸੀ ਨਾ ਕਿ ਹੁਣ ਬਾਹਰ ਨਹੀਂ ਆਉਣ ਦਿੰਦੇ, ਆ ਰਿਹਾ ਸਾਡਾ ਸ਼ੇਰ ਬਾਹਰ, ਆ ਰਿਹਾ ਸਾਡਾ ਯੋਧਾ ਬਾਹਰ। ਤੇ ਯੋਧੇ ਦੀਆਂ ਕਰਤੂਤਾਂ ਹਜੇ ਹੋਰ ਬਹੁਤ ਬਾਹਰ ਆਉਣ ਵਾਲੀਆਂ ਨੇ। 2-4 ਦਿਨ ਠਹਿਰੋ, ਜਿਹੜੇ 10 ਦਿਨ ਲਏ ਨੇ ਨਾ, ਇਹ 10 ਦਿਨਾਂ ਦੇ ਵਿੱਚ ਬਹੁਤ ਕੁਝ ਬਾਹਰ ਲੈ ਕੇ ਆਉਣਾ, ਫਿਰ ਤੁਹਾਡੀ ਨਾਨੀ ਚੇਤੇ ਆਉਣੀ ਜਿਹੜੇ ਕਤੀੜਾਂ ਪਿੱਛੇ ਖੜਦੀਆਂ ਨੇ। ਇਹ ਬੇਨਤੀ ਪ੍ਰਵਾਨ ਕਰ ਲਿਓ। ਤੇ ਮੈਂ ਜਿਹੜੀ ਗੱਲ ਕਹਿਣੀ ਹੁੰਦੀ ਆ ਨਾ, ਉਹ ਕਿਸੇ ਦੇ ਕਹੇ ਕਹਾਈ ਨਹੀਂ ਕਹਿੰਦਾ ਹੁੰਦਾ। ਬਹੁਤੇ ਲੋਕ ਫੋਨ ਕਰਦੇ ਆ। ਇੱਕ ਭਾਨੇ ਸਿੱਧੂ ਦੇ ਪਿੰਡ ਦਾ ਸੀ ਗਲੱਕ ਜਾ, ਉਹਨੇ ਫੋਨ ਕੀਤਾ, ਕਹਿੰਦਾ ਗਿਆਨੀ ਜੀ ਮੈਂ ਸਰਪੰਚ ਬਣਨਾ, ਤੁਸੀਂ ਭਾਨੇ ਦੇ ਖਿਲਾਫ ਬੋਲਦੇ ਹੋ। ਇੱਕ ਲੱਖੇ ਦੇ ਪਿੰਡ ਦਾ ਸੀ, ਕਹਿੰਦਾ ਮੈਂ ਵੀ ਸਰਪੰਚੀ ਲੜਨੀ ਹੈ, ਲੱਖੇ ਦੇ ਖਿਲਾਫ ਬੋਲਦੇ ਹੋ। ਬੜੇ ਲੋਕ ਨੇ। ਮੈਂ ਬੇਨਤੀ ਕਰਦਾ, ਮੈਨੂੰ ਫੋਨ ਜੇ ਕਰਦੇ ਹੁੰਦੇ ਹੋ ਨਾ, ਤੇ ਮੈਂ ਕਿਸੇ ਦਾ ਫੋਨ ਸੁਣ ਕੇ ਕਿਸੇ ਦੀ ਵੀਡੀਓ ਨਹੀਂ ਪਾਉਂਦਾ ਹੁੰਦਾ, ਤੇ ਨਾ ਹੀ ਕਿਸੇ ਦੀ ਅਸੀਂ ਰਾਏ ਲੈਂਦੇ ਹੁੰਦੇ ਹਾਂ, ਠੀਕ ਹੈ। ਤੇ ਅਸੀਂ ਤਾਂ ਜੋ ਕੁਝ ਕਹਿਣਾ ਹੈ ਨਾ, ਜਿੰਨੀ ਕੁ ਸਮਝ ਹੈਗੀ ਉਹਦੇ ਮੁਤਾਬਕ ਕਹਿਣਾ ਹੈ। ਮਿਰਚਾਂ ਲੱਗਣਗੀਆਂ। ਮੈਨੂੰ ਜਿਹੜੇ ਫੋਨ ਕਰਦੇ ਨੇ, ਕੋਈ ਰਾਏ ਦੇਣੀ ਹੁੰਦੀ ਹੈ ਪੰਜਾਬ ਦੇ ਮੁੱਦੇ ਦੀ ਤਾਂ ਜ਼ਰੂਰ ਦਿਆ ਕਰੋ। ਤੇ ਐਵੇਂ ਆਹ ਕਰ ਦਿਓ, ਆਹ ਕਰ ਦਿਓ, ਐਵੇਂ ਕਿਸੇ ਦੇ ਮੈਂ ਲਾਈ ਲੱਗ ਨਹੀਂ ਹੈ ਕਿਸੇ ਦੇ ਪਿੱਛੇ ਲੱਗ ਕੇ। ਜਿਹੜੇ ਫੇਸਬੁੱਕ 'ਤੇ ਪੰਪ ਦੇਣ ਵਾਲੇ ਨੇ ਨਾ, ਮੈਂ ਚੰਗੀ ਤਰ੍ਹਾਂ ਜਾਣਦਾ, ਚੱਕ ਦਿਓ ਫੱਟੇ। ਆਹ ਜਿਹੜੇ ਭਾਨੇ ਸਿੱਧੂ ਵਰਗੇ ਅੰਦਰ ਫਸਾਏ ਨੇ, ਇਹ ਪੰਪਾਂ ਨੇ ਫਸਾਏ ਹੋਏ ਨੇ, ਠੀਕ ਹੈ ਨਾ। ਬਸ ਇੰਨੀ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।